ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਮੈਂ ਇਸ ਵੇਲੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਦਰਿਆ ਮੂਸਾ ਦੇ ਬਿਲਕੁਲ ਕੰਢੇ ਤੇ, ਦਰਿਆ ਰਾਵੀ ਦੇ ਕੰਢੇ ਤੇ ਖੜਾ, ਜਿੱਥੇ ਪਾਣੀ ਦੀ ਬਹੁਤ ਵੱਡੀ ਢਾਹ ਲੱਗੀ ਹੈ, ਪਿੱਛੇ ਜ਼ਮੀਨਾਂ ਸਭ ਰੁੜ ਗਈਆਂ। ਮੈਂ ਉਹ ਦੇਖਣ ਆਇਆ ਸੀਗਾ, ਪਹਿਲਾਂ ਰਸਤਾ ਨਹੀਂ ਸੀਗਾ, ਹੁਣ ਮੈਂ ਦੇਖਿਆ ਕਿੱਦਾਂ ਸਭ ਦੂਰ ਦੂਰ ਤੱਕ ਬਰਬਾਦੀ ਹੋ ਗਈ ਸਾਰੀ। ਸੋ ਮੈਂ ਇਹ ਬੇਨਤੀ ਕਰਨੀ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਆ ਰਹੇ, ਹੜ੍ਹਾਂ ਦਾ ਸਰਵੇ ਕਰਨ ਵਾਸਤੇ, ਦੌਰਾ ਕਰਨ ਵਾਸਤੇ ਆ ਰਹੇ। ਮੇਰੀ ਉਹਨਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਸ ਸੂਬੇ ਨੇ, ਪੰਜਾਬ ਨੇ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ, ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਰੋਲ ਅਦਾ ਕੀਤਾ ਔਰ ਦੇਸ਼ ਦੇ ਵਿੱਚ ਬਹੁਤ ਸਾਰਾ ਅੰਨ ਪੈਦਾ ਕਰਕੇ ਦਿੱਤਾ। ਇਸ ਕਰਕੇ ਅੱਜ ਬਹੁਤ ਔਖਾ ਟਾਈਮ ਹੈ ਪੰਜਾਬ ਤੇ ਤੇ ਮੇਰੀ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਜਿਹੜੀ ਪੰਜਾਬ ਸਰਕਾਰ ਦਾ ਬਕਾਇਆ ਰਹਿੰਦਾ ਕਰੀਬ ਸੱਠ ਹਜ਼ਾਰ ਕਰੋੜ ਦਾ ਕੇਂਦਰ ਸਰਕਾਰ ਵੱਲ, ਉਹ ਪ੍ਰਧਾਨ ਮੰਤਰੀ ਨੂੰ ਜਿਹੜਾ ਜਾਰੀ ਕਰਨਾ ਚਾਹੀਦਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਲੈਟਰ ਵੀ ਲਿਖੀ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪ੍ਰਧਾਨ ਮੰਤਰੀ ਜੀ ਨੂੰ, ਕਿ ਸਾਡਾ ਉਹ ਸੱਠ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ, ਆਰਡੀਐਫ ਦਾ, ਐਮਡੀਐਫ ਦਾ, ਉਹ ਜਿਹੜਾ ਜਾਰੀ ਕੀਤਾ ਜਾਵੇ। ਦੂਜਾ, ਮੈਂ ਕਿਉਂਕਿ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਖੜਾ, ਸਾਹਮਣੇ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ, ਬਾਰਡਰ ਆ, ਸਾਨੂੰ ਹਮੇਸ਼ਾ ਜਦੋਂ ਕੋਈ ਲੜਾਈਆਂ ਹੁੰਦੀਆਂ, ਕੁਛ ਪਾਕਿਸਤਾਨ ਦੇ ਨਾਲ ਤਣਾਅਪੂਰਨ ਸਥਿਤੀ ਬਣ ਜਾਂਦੀ ਹੈ ਤੇ ਅਜਨਾਲਾ ਵਾਲੇ ਡਬਲ ਜਿਹੜਾ ਉਹ ਮਾਰ ਝੱਲਦੇ ਆ। ਸੋ ਸਾਨੂੰ ਤਾਂ ਹਰ ਸਾਲ ਹੀ ਕੋਈ ਨਾ ਕੋਈ ਮਾਰ ਪੈ ਜਾਂਦੀ ਹੈ। ਇਸ ਕਰਕੇ ਮੈਂ ਪਹਿਲਾਂ ਵੀ ਗਵਰਨਰ ਸਾਹਿਬ ਨੂੰ, ਸ਼ਿਵਰਾਜ ਚੌਹਾਨ ਜੀ ਨੂੰ, ਅੱਜ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਤੋਂ ਇਲਾਵਾ ਜਿਹੜਾ ਸਾਨੂੰ ਅਜਨਾਲੇ ਨੂੰ ਵੱਖਰੀ ਕੈਟਾਗਰੀ ਦੇ ਵਿੱਚ ਰੱਖ ਕੇ, ਜਿਹੜਾ ਬਾਰਡਰ ਦਾ ਏਰੀਆ ਰੱਖ ਕੇ, ਬਾਰਡਰ ਦੇ ਏਰੀਏ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਸਾਹਮਣੇ ਰੱਖ ਕੇ ਸਾਨੂੰ ਦੋ ਹਜ਼ਾਰ ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ, ਤਾਂ ਜੋ ਅਜਨਾਲਾ ਮੁੜ ਕੇ ਆਪਣੇ ਪੈਰਾਂ ਤੇ ਖੜਾ ਹੋ ਜਾਏ। ਅਜਨਾਲੇ ਦੇ ਕਿਸਾਨਾਂ ਦਾ, ਅਜਨਾਲੇ ਦੇ ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋ ਗਿਆ, ਸਾਡਾ ਸਭ ਕੁਝ ਬਰਬਾਦ ਹੋ ਗਿਆ। ਪ੍ਰਧਾਨ ਮੰਤਰੀ ਜੀ, ਤੁਸੀਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਜੇ, ਮੈਨੂੰ ਆਸ ਹੈ ਕਿ ਤੁਸੀਂ ਸਾਰੇ ਦੇਸ਼ ਨੂੰ ਇੱਕ ਹੀ ਅੱਖ ਦੇ ਨਾਲ ਦੇਖੋਗੇ। ਪੰਜਾਬ ਦੇਸ਼ ਦਾ ਬੜਾ ਮਹੱਤਵਪੂਰਨ ਸੂਬਾ ਹੈ, ਸੋ ਇਸ ਸੂਬੇ ਦਾ ਵਿਸ਼ੇਸ਼ ਤੌਰ ਤੇ ਖਿਆਲ ਰੱਖਿਆ ਜਾਵੇ। ਜੋ ਕੁਝ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੰਗਿਆ ਉਹ ਵੀ ਦਿੱਤਾ ਜਾਵੇ ਔਰ ਹੜ੍ਹਾਂ ਦਾ ਜਿਹੜਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ ਉਹ ਵੀ ਦਿੱਤਾ ਜਾਵੇ ਤੇ ਸਾਡੇ ਅਜਨਾਲੇ ਲਈ ਵੀ ਜਿਹੜਾ ਖਿਆਲ ਰੱਖਿਆ ਜਾਵੇ। ਤੁਸੀਂ ਆ ਰਹੇ ਹੋ, ਤੁਸੀਂ ਸ਼ਿਵਰਾਜ ਚੌਹਾਨ ਵਾਂਗੂ ਮੈਨੂੰ ਆਸ ਹੈ ਕਿ ਖਾਲੀ ਹੱਥੀਂ ਨਹੀਂ ਆਓਗੇ, ਨਾ ਖਾਲੀ ਹੱਥੀਂ ਜਾਓਗੇ, ਜ਼ਰੂਰ ਆਓਗੇ ਤੇ ਪੰਜਾਬ ਨੂੰ ਕੁਛ ਨਾ ਕੁਛ ਦੇ ਕੇ ਜਾਇਓ। ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।